ਕਿਸਾਨ ਹਰਬਿੰਦਰ ਸਿੰਘ ਹੈਪੀ ਨੇ ਆਪਣੇ ਖੇਤਾਂ ਦੇ ਵਿੱਚ ਤਜਰਬੇ ਦੇ ਤੌਰ ਤੇ ਕਣਕ ਦੀ ਬਜਾਏ ਤਰ੍ਹਾਂ-ਤਰ੍ਹਾਂ ਦੇ ਰਿਵਾਇਤੀ ਅਨਾਜ ਬੀਜੇ ਨੇ। ਕਿਤੇ ਉਸਨੇ ਦਾਲਾਂ ਬੀਜੀਆਂ ਨੇ ਤੇ ਕਿਤੇ ਉਸਨੇ ਛੋਲੇ ਬੀਜੇ ਨੇ। ਉਸ ਦਾ ਮੰਨਣਾ ਹੈ ਕਿ ਜੇਕਰ ਲੋਕ ਕਣਕ ਦੀ ਪੱਕੀ ਰੋਟੀ ਛੱਡ ਕੇ ਬਾਜਰੇ, ਮੱਕੀ ਤੇ ਹੋਰ ਅਨਾਜਾਂ ਦੀ ਪੱਕੀ ਰੋਟੀ ਖਾਣ, ਇਸ ਦਾ ਸਿਹਤ ਨੂੰ ਫਾਇਦਾ ਹੁੰਦਾ ਹੈ ਤੇ ਲੋਕ ਕਣਕ ਨੂੰ ਛੱਡ ਕੇ ਰਵਾਇਤੀ ਅਨਾਜਾਂ ਵੱਲ ਹੋ ਗਏ ਨੇ।
ਅਸੀਂ ਜਿਵੇਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ, ਪਰ ਪਿਛਲੇ ਡੇਢ ਦੋ ਸਾਲ ਤੋਂ ਅਸੀਂ ਥੋੜ੍ਹਾ ਮਿਲਟਸ ਵਾਲੀ ਸਾਈਡ 'ਤੇ, ਜਿਵੇਂ ਮਿਲਟਸ ਵਿੱਚ ਹੋ ਗਿਆ ਆਪਣੇ ਜੌਂ, ਮੱਕੀ, ਬਾਜਰਾ, ਰਾਗੀ, ਕੰਗਣੀ, ਕੁਟਕੀ, ਫਿਰ ਮੱਡਲ ਵਗੈਰਾ, ਇਹ ਕਾਫੀ ਵੀ ਅਸੀਂ ਆਪਣੇ ਉਗਾਈ ਇਹਦੇ ਵਾਸਤੇ ਅਸੀਂ ਆਪਣੇ ਲਈ ਅਸੀਂ ਉਗਾ ਰਹੇ ਹਾਂ ਅਤੇ ਜੋ ਕਿ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲ ਰਿਹਾ। ਸਟਾਰਟਿੰਗ ਮੁਸ਼ਕਿਲ ਆਈਆਂ ਸੀ, ਪਰ ਠੀਕ ਹੈ, ਹੁਣ ਵਧੀਆ ਰਿਸਪੋਂਸ ਇਹਦਾ ਆ ਰਿਹਾ। ਇਸ ਤਰ੍ਹਾਂ ਸਰਕਾਰ ਦੀ ਥੋੜ੍ਹੀ ਜਿਹੀ ਸਪੋਰਟ ਹੋਵੇ ਤਾਂ ਇਹਦੇ ਵਰਗੀ ਚੀਜ਼ ਕੋਈ ਨਹੀਂ ਆ, ਵਧੀਆ ਮਤਲਬ।
ਕਿਸਾਨ ਹਰਬਿੰਦਰ ਦਾ ਮੰਨਣਾ ਹੈ ਕਿ ਜਿਸ ਤਰ੍ਹਾਂ ਕਣਕ ਝੋਨੇ ਨੂੰ MSP ਤੇ ਖਰੀਦਿਆ ਜਾਂਦਾ ਹੈ, ਉਸੇ ਤਰ੍ਹਾਂ ਮੋਟੇ ਅਨਾਜਾਂ ਨੂੰ ਵੀ ਖਰੀਦਿਆ ਜਾਣਾ ਚਾਹੀਦਾ ਹੈ ਤਾਂ ਕਿ ਕਿਸਾਨ ਕਣਕ ਝੋਨੇ ਦੇ ਚੱਕਰ ਦੇ ਵਿੱਚੋਂ ਨਿਕਲ ਕੇ ਰਵਾਇਤੀ ਅਨਾਜਾਂ ਦੀ ਖੇਤੀ ਵੀ ਕਰ ਸਕਣ।
ਮੇਰੀ ਤਾਂ ਅਪੀਲ ਹੈ ਵੈਸੇ ਸਾਰੀ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਿ ਇਹਦਾ ਮੰਡੀਕਰਨ ਦਾ ਕੋਈ ਸੋਚਿਆ ਜਾਵੇ। ਲੋਕ ਆਪਣੇ ਆਪ ਹੀ ਕਣਕ ਝੋਨੇ ਦੀ ਫਸਲੀ ਚੱਕਰ ਚੋਂ ਨਿਕਲ ਕੇ ਇਸ ਪਾਸੇ ਆਉਣਗੇ, ਕਿਉਂਕਿ ਇਹਦੇ ਵਿੱਚ ਲਾਗਤ ਬਹੁਤ ਘੱਟ ਹੈ। ਮਤਲਬ ਇੱਕ ਦੋ ਗੁਡਾਈਆਂ ਹੋਣੀਆਂ ਨੇ, ਕੋਈ ਇੰਨਾ ਖਰਚਾ ਨਹੀਂ ਜ਼ਿਆਦਾ ਆਉਂਦਾ। ਸਿਰਫ ਜੇ ਪ੍ਰੋਬਲਮ ਆਉਂਦੀ ਆ ਘੁੰਮ ਘੁਮਾ ਕੇ ਆ ਜਾ ਕੇ ਲਾਸਟ 'ਤੇ ਮੰਡੀਕਰਨ ਦੀ ਆਉਂਦੀ। ਜੋ ਜੋ ਸਰਕਾਰ ਕਹਿ ਰਹੀ ਆ ਕਣਕ ਝੋਨੇ ਤੋਂ ਸਾਈਡ 'ਤੇ ਜਾਓ, ਜੇ ਮੰਡੀਕਰਨ ਸ਼ੁਰੂ ਕਰਦੇ ਲੋਕੀ ਕਣਕ ਝੋਨੇ ਵਾਲੇ ਪਾਸੇ ਜਾਣਗੇ ਨਹੀਂ, ਐਟੋਮੈਟਿਕਲੀ ਇੱਧਰ ਜਾਣਗੇ, ਔਰਗੈਨਿਕ ਕਰਨਗੇ ਲੋਕੀ।
ਹਰਵਰਿੰਦਰ ਸਿੰਘ ਮਾਨ ਹੈਪੀ ਨੇ ਦੱਸਿਆ ਕਿ ਜੇ ਆਰਗੈਨਿਕ ਔਰ ਮਿਲਟਸ ਨੂੰ ਸਰਕਾਰ ਤਰਜੀਹ ਦੇ, ਰੇਟ ਦਾ ਥੋੜ੍ਹਾ ਕਰੇ, ਮੰਡੀਕਰਨ ਦਾ ਥੋੜ੍ਹਾ ਇੰਤਜ਼ਾਮ ਕਰੇ, ਤਾਂ ਕਾਫੀ ਕਿਸਾਨ ਇਸ ਪਾਸੇ ਵੱਲ ਨੂੰ ਤੁਰ ਸਕਦੇ ਆ ਔਰ ਖੇਤੀ ਵਿਭਿੰਨਤਾ ਦੇ ਚੱਕਰ ਵੱਲ ਪੈ ਸਕਦੇ ਨੇ, ਰਿਵਾਇਤੀ ਫਸਲਾਂ ਦੇ ਜਾਲ ਵਿੱਚੋਂ ਨਿਕਲ ਸਕਦੇ ਨੇ। Gurdaspur ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ Rohit Gupta, Living India News.
ਕਿਸਾਨ ਹਰਬਿੰਦਰ ਸਿੰਘ ਹੈਪੀ ਨੇ ਆਪਣੇ ਖੇਤਾਂ ਦੇ ਵਿੱਚ ਤਜਰਬੇ ਦੇ ਤੌਰ ਤੇ ਕਣਕ ਦੀ ਬਜਾਏ ਤਰ੍ਹਾਂ-ਤਰ੍ਹਾਂ ਦੇ ਰਿਵਾਇਤੀ ਅਨਾਜ ਬੀਜੇ ਨੇ। ਕਿਤੇ ਉਸਨੇ ਦਾਲਾਂ ਬੀਜੀਆਂ ਨੇ ਤੇ ਕਿਤੇ ਉਸਨੇ ਛੋਲੇ ਬੀਜੇ ਨੇ। ਉਸ ਦਾ ਮੰਨਣਾ ਹੈ ਕਿ ਜੇਕਰ ਲੋਕ ਕਣਕ ਦੀ ਪੱਕੀ ਰੋਟੀ ਛੱਡ ਕੇ ਬਾਜਰੇ, ਮੱਕੀ ਤੇ ਹੋਰ ਅਨਾਜਾਂ ਦੀ ਪੱਕੀ ਰੋਟੀ ਖਾਣ, ਇਸ ਦਾ ਸਿਹਤ ਨੂੰ ਫਾਇਦਾ ਹੁੰਦਾ ਹੈ ਤੇ ਲੋਕ ਕਣਕ ਨੂੰ ਛੱਡ ਕੇ ਰਵਾਇਤੀ ਅਨਾਜਾਂ ਵੱਲ ਹੋ ਗਏ ਨੇ।
ਅਸੀਂ ਜਿਵੇਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ, ਪਰ ਪਿਛਲੇ ਡੇਢ ਦੋ ਸਾਲ ਤੋਂ ਅਸੀਂ ਥੋੜ੍ਹਾ ਮਿਲਟਸ ਵਾਲੀ ਸਾਈਡ 'ਤੇ, ਜਿਵੇਂ ਮਿਲਟਸ ਵਿੱਚ ਹੋ ਗਿਆ ਆਪਣੇ ਜੌਂ, ਮੱਕੀ, ਬਾਜਰਾ, ਰਾਗੀ, ਕੰਗਣੀ, ਕੁਟਕੀ, ਫਿਰ ਮੱਡਲ ਵਗੈਰਾ, ਇਹ ਕਾਫੀ ਵੀ ਅਸੀਂ ਆਪਣੇ ਉਗਾਈ ਇਹਦੇ ਵਾਸਤੇ ਅਸੀਂ ਆਪਣੇ ਲਈ ਅਸੀਂ ਉਗਾ ਰਹੇ ਹਾਂ ਅਤੇ ਜੋ ਕਿ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲ ਰਿਹਾ। ਸਟਾਰਟਿੰਗ ਮੁਸ਼ਕਿਲ ਆਈਆਂ ਸੀ, ਪਰ ਠੀਕ ਹੈ, ਹੁਣ ਵਧੀਆ ਰਿਸਪੋਂਸ ਇਹਦਾ ਆ ਰਿਹਾ। ਇਸ ਤਰ੍ਹਾਂ ਸਰਕਾਰ ਦੀ ਥੋੜ੍ਹੀ ਜਿਹੀ ਸਪੋਰਟ ਹੋਵੇ ਤਾਂ ਇਹਦੇ ਵਰਗੀ ਚੀਜ਼ ਕੋਈ ਨਹੀਂ ਆ, ਵਧੀਆ ਮਤਲਬ।
ਕਿਸਾਨ ਹਰਬਿੰਦਰ ਦਾ ਮੰਨਣਾ ਹੈ ਕਿ ਜਿਸ ਤਰ੍ਹਾਂ ਕਣਕ ਝੋਨੇ ਨੂੰ M S P ਤੇ ਖਰੀਦਿਆ ਜਾਂਦਾ ਹੈ, ਉਸੇ ਤਰ੍ਹਾਂ ਮੋਟੇ ਅਨਾਜਾਂ ਨੂੰ ਵੀ ਖਰੀਦਿਆ ਜਾਣਾ ਚਾਹੀਦਾ ਹੈ ਤਾਂ ਕਿ ਕਿਸਾਨ ਕਣਕ ਝੋਨੇ ਦੇ ਚੱਕਰ ਦੇ ਵਿੱਚੋਂ ਨਿਕਲ ਕੇ ਰਵਾਇਤੀ ਅਨਾਜਾਂ ਦੀ ਖੇਤੀ ਵੀ ਕਰ ਸਕਣ।
ਮੇਰੀ ਤਾਂ ਅਪੀਲ ਹੈ ਵੈਸੇ ਸਾਰੀ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਿ ਇਹਦਾ ਮੰਡੀਕਰਨ ਦਾ ਕੋਈ ਸੋਚਿਆ ਜਾਵੇ। ਲੋਕ ਆਪਣੇ ਆਪ ਹੀ ਕਣਕ ਝੋਨੇ ਦੀ ਫਸਲੀ ਚੱਕਰ ਚੋਂ ਨਿਕਲ ਕੇ ਇਸ ਪਾਸੇ ਆਉਣਗੇ, ਕਿਉਂਕਿ ਇਹਦੇ ਵਿੱਚ ਲਾਗਤ ਬਹੁਤ ਘੱਟ ਹੈ। ਮਤਲਬ ਇੱਕ ਦੋ ਗੁਡਾਈਆਂ ਹੋਣੀਆਂ ਨੇ, ਕੋਈ ਇੰਨਾ ਖਰਚਾ ਨਹੀਂ ਜ਼ਿਆਦਾ ਆਉਂਦਾ। ਸਿਰਫ ਜੇ ਪ੍ਰੋਬਲਮ ਆਉਂਦੀ ਆ ਘੁੰਮ ਘੁਮਾ ਕੇ ਆ ਜਾ ਕੇ ਲਾਸਟ 'ਤੇ ਮੰਡੀਕਰਨ ਦੀ ਆਉਂਦੀ। ਜੋ ਜੋ ਸਰਕਾਰ ਕਹਿ ਰਹੀ ਆ ਕਣਕ ਝੋਨੇ ਤੋਂ ਸਾਈਡ 'ਤੇ ਜਾਓ, ਜੇ ਮੰਡੀਕਰਨ ਸ਼ੁਰੂ ਕਰਦੇ ਲੋਕੀ ਕਣਕ ਝੋਨੇ ਵਾਲੇ ਪਾਸੇ ਜਾਣਗੇ ਨਹੀਂ, ਐਟੋਮੈਟਿਕਲੀ ਇੱਧਰ ਜਾਣਗੇ, ਔਰਗੈਨਿਕ ਕਰਨਗੇ ਲੋਕੀ।
ਹਰਵਰਿੰਦਰ ਸਿੰਘ ਮਾਨ ਹੈਪੀ ਨੇ ਦੱਸਿਆ ਕਿ ਜੇ ਆਰਗੈਨਿਕ ਔਰ ਮਿਲਟਸ ਨੂੰ ਸਰਕਾਰ ਤਰਜੀਹ ਦੇ, ਰੇਟ ਦਾ ਥੋੜ੍ਹਾ ਕਰੇ, ਮੰਡੀਕਰਨ ਦਾ ਥੋੜ੍ਹਾ ਇੰਤਜ਼ਾਮ ਕਰੇ, ਤਾਂ ਕਾਫੀ ਕਿਸਾਨ ਇਸ ਪਾਸੇ ਵੱਲ ਨੂੰ ਤੁਰ ਸਕਦੇ ਆ ਔਰ ਖੇਤੀ ਵਿਭਿੰਨਤਾ ਦੇ ਚੱਕਰ ਵੱਲ ਪੈ ਸਕਦੇ ਨੇ, ਰਿਵਾਇਤੀ ਫਸਲਾਂ ਦੇ ਜਾਲ ਵਿੱਚੋਂ ਨਿਕਲ ਸਕਦੇ ਨੇ। gurdaspur ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰੋਹਿਤ ਗੁਪਤਾ, Living India News.